ਹੈ ਸਵਰਾਜ ਸੱਤ ਸੌ ਪੈਂਤੀ। ਵੈਸੇ ਬਈ ਜਿਹੜਾ ਆ ਚਿਹਰਾ ਪਛਾਣ ਲਿਓ, ਸਵਰਾਜ ਸੱਤ ਸੌ ਪੈਂਤੀ ਦਾ ਕਿੰਗ ਆ ਨਾ ਜੀ।
ਹਾਂਜੀ।
ਤੇ ਇੰਜਨ ਗੇਅਰ ਜੀ?
ਓਕੇ, ਬਾਹ ਕੇ ਲੈ ਜਾਣੇ ਬੰਦਾ ਜੀ, ਕੋਈ ਆਪਾਂ ਨੂੰ ਉਹ ਨਹੀਂ ਹੈ।
ਠੀਕ ਹੈ ਜੀ, ਲੈ ਵੀ ਇੰਜਨ ਗੇਅਰ ਦੀ ਗਾਰੰਟੀ ਹੈਗੀ ਪੂਰੀ ਫੁੱਲ, ਤੇ ਇਹਦੀ ਬਾਹ ਕੇ ਲੈ ਜਾਓ। ਤੇ ਅੱਗੇ ਤਿਆਰ ਹੋਇਆ ਹੋਇਆ ਨਾ ਬਾਈ ਸਾਰਾ?
ਹਾਂਜੀ, ਸਾਰਾ ਤਿਆਰ ਹੋਇਆ ਜੀ, ਇਹ ਤੋਂ ਲਾ ਕੇ ਜੱਡ ਜੀ।
ਠੀਕ ਹੈ ਜੀ, A to Z ਸਾਰਾ ਤਿਆਰ ਹੋਇਆ ਹੋਇਆ ਹੈਗਾ।
ਨੰਬਰ ਇਹ ਵੀ ਹਰਿਆਣਾ ਹੀ ਹੈ।
ਹਰਿਆਣਾ ਨੰਬਰ ਹੈਗਾ।
ਹਾਂਜੀ ਹਾਂ।
ਤੇ ਤੇ ਪਾਵਰ ਵਧੀਆ ਹੋਇਆ ਬਾਈ ਜੀ?
ਪਾਵਰ ਹਾਂਜੀ ਹਾਂ, ਰੀਜਨਲ ਹੋਇਆ, ਵਧੀਆ ਨਹੀਂ ਹੋ ਗਿਆ।
ਠੀਕ ਹੈ ਜੀ।
ਹਾਂ ਵੀ ਪਾਸੇ ਵੀ ਪਾਸੇ ਤੋਂ ਨਹੀਂ ਹੋਇਆ ਵਾ, ਥੱਲਿਓਂ ਹੋਇਆ ਵਾ, ਕੋਈ ਇਹੀ ਜਿਹੀ ਗੱਲ ਨਹੀਂ।
ਲੈ ਵੀ ਇਹ ਨਹੀਂ ਹੈਗਾ ਠੀਕ ਹੈ ਜੀ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਆਂਗੇ ਜੋਧਪੁਰ। ਤੇ ਬਾਈ ਜੀ ਬਹੁਤ ਟਾਈਮ ਹੋ ਗਿਆ ਤੇ ਬਾਈ ਭੋਲੇ ਨੂੰ ਮਿਲੇ ਹੋਏ, ਤੇ ਅੱਜ ਬਾਈ ਦੇ ਘਰੇ ਖੜੇ ਆਂਗੇ ਤੇ ਬਾਈ ਨਾਲ ਗੱਲਬਾਤ ਕਰਾਂਗੇ ਕਿੰਨੇ ਟਰੈਕਟਰ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਠੀਕ ਹੋ ਬਾਈ ਜੀ?
ਹਾਂਜੀ, ਠੀਕ ਠਾਕ ਜੀ।
ਠੀਕ ਹੈ ਬਾਈ ਜੀ। ਬਿਮਾਰ ਹੋ ਗਏ ਸੀ ਬਾਈ ਜੀ?
ਹਾਂਜੀ, ਕੰਡਮ ਹੋ ਗਈ ਸੀ ਗੱਡੀ ਪੰਦਰਾਂ ਵੀਹ ਦਿਨ।
ਠੀਕ ਹੈ ਠੀਕ ਹੈ, ਤਾਂ ਮੰਡੀ ਤੇ ਨਹੀਂ ਗਏ?
ਹਾਂਜੀ ਹਾਂ ਬਸ। ਹਾਂਜੀ, ਮੰਡੀ ਗਏ ਨਹੀਂ ਬਸ, ਫਿਰ ਜਦੋਂ ਮੁੜ ਕੇ ਮੰਡੀ ਤੋਂ ਫਿਰ ਲੱਗੇ ਹੀ ਨਹੀਂ।
ਠੀਕ ਹੈ ਜੀ। ਤੇ ਅੱਜ ਕਿੰਨੇ ਟਰੈਕਟਰ ਬਾਈ ਜੀ?
ਅੱਜ ਪੰਜ ਟਰੈਕਟਰ ਹੈ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਾਪੀ ਕਾਗਜ਼ਾਂ ਦੇ ਬਾਈ?
ਸਾਰੇ ਓਕੇ ਵੀਰੇ।
ਠੀਕ ਹੈ ਜੀ। ਛੋਟੇ ਰੇਟਾਂ ਵਾਲੇ?
ਛੋਟੇ ਰੇਟਾਂ ਵਾਲੇ ਵੀ ਵਿੱਚ ਇੱਕ ਵੱਡੇ ਰੇਟਾਂ ਵਾਲੇ ਵੀ ਦੋ ਹੈਗੇ ਨੇ।
ਠੀਕ ਹੈ ਜੀ। ਤੇ ਲਓ ਜੀ, ਵੀਡੀਓ ਸਟਾਰਟ ਕਰਦੇ ਹੈਗੇ ਇੱਕ ਸਵਰਾਜ ਸੱਤ ਸੌ ਪੈਂਤੀ ਐਫ ਈ ਤੋਂ।
ਹਾਂਜੀ।
ਲੈ ਵੀ ਟਰੈਕਟਰ ਦੀ ਕੰਡੀਸ਼ਨ ਦਿਖਾ ਦਿੰਦੇ ਤੁਹਾਨੂੰ ਚਾਰੇ ਪਾਸੇ ਘੁੰਮ ਕੇ। ਤੇ ਮਾਡਲ ਕਿੰਨਾ ਬਾਈ ਕੋਲ?
ਇਹ ਸਤਾਨਵੇਂ ਮਾਡਲ ਆ ਵੀਰੇ।
ਲੈ ਵੀ ਸਤਾਨਵੇਂ ਮਾਡਲ ਆ, ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਰੰਗ ਪੇਂਟ ਬਾਈ ਜੀ?
ਇਹਦਾ ਸਾਰਾ ਓਰੀਜਨਲ ਹੀ ਵੀਰੇ।
ਠੀਕ ਹੈ ਜੀ, ਸਾਰਾ ਓਰੀਜਨਲ ਹੈਗਾ। ਤੇ ਅੰਦਰ ਪੰਪ ਵਾਲਾ ਗਿਆ ਨਾ ਬਾਈ ਜੀ?
ਇਹ ਅੰਦਰ ਪੰਪ ਵਾਲਾ ਜੀ।
ਠੀਕ ਹੈ ਜੀ। ਤੇ ਇੰਜਨ ਗੇਅਰ ਜੀ?
ਓਕੇ, ਬਾਹ ਕੇ ਲੈ ਜਾਣੇ ਬੰਦਾ ਜੀ, ਕੋਈ ਆਪਾਂ ਨੂੰ ਉਹ ਨਹੀਂ ਹੈ।
ਠੀਕ ਹੈ ਜੀ। ਲੈ ਵੀ ਇੰਜਨ ਗੇਅਰ ਦੀ ਗਾਰੰਟੀ ਹੈਗੀ ਪੂਰੀ ਫੁੱਲ, ਤੇ ਇਹਦੀ ਬਾਹ ਕੇ ਲੈ ਜਾਓ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਹੈਗੇ ਪਚਾਸੀ ਤੋਂ ਨੱਬੇ ਪੈਸੇ ਟਾਇਰ ਹੈਗੇ ਨੇ।
ਠੀਕ ਹੈ ਜੀ। ਤੇ ਅਗਲੇ ਬਾਈ ਜੀ?
ਮੂਹਰਲੇ ਬਸ ਲਾ ਲਓ ਵੀ ਸੱਤਰ ਕੁ ਪੈਸੇ ਹੋਣਗੇ।
ਠੀਕ ਹੈ ਜੀ।
ਮੂਹਰਲੇ ਐਮ ਆਰ ਐਫ ਦੇ ਆ, ਮਗਰ ਜੇ ਕੇ ਸੋਨਾ ਦੇ।
ਠੀਕ ਹੈ, ਵਧੀਆ ਕੰਪਨੀ ਦੇ ਨੇ ਚਾਰੇ ਟਾਇਰ।
ਹਾਂ ਹਾਂ ਦੋਨੇ, ਹਾਂਜੀ, ਚਾਰੇ ਟਾਇਰ ਪੂਰੇ ਵਧੀਆ ਨੇ।
ਠੀਕ ਹੈ ਜੀ। ਲਓ ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋਗੇ, ਵਧੀਆ ਕੰਡੀਸ਼ਨ ਪਈ ਹੈ ਟਰੈਕਟਰ ਦੀ, ਓਕੇ ਰਿਪੋਰਟ ਪਈ ਆ। ਤੇ ਮਾਡਲ ਹੈਗਾ ਸਤਾਨਵੇਂ ਜੀ।
ਹਾਂਜੀ।
ਪੰਜਾਬ ਨੰਬਰ ਹੈ ਜੀ?
ਇਹ ਹਰਿਆਣਾ ਨੰਬਰ ਵੀਰੇ।
ਠੀਕ ਹੈ ਜੀ। ਲਓ ਵੀ ਹਰਿਆਣਾ ਨੰਬਰ ਹੈਗਾ। ਤੇ ਡਿਮਾਂਡ ਬਾਈ ਜੀ ਇਹਦੀ?
ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ। ਮੌਕੇ ਤੇ?
ਮੌਕੇ ਤੇ ਹੋ ਜੂ, ਲੈਸ ਹੋ ਜੂ।
ਮੌਕੇ ਤੇ ਹੋ ਜੀ।
ਹਾਂ, ਜਿਹੜੇ ਤੁਹਾਡੀ ਵੀਡੀਓ ਦੇਖ ਕੇ ਆਊਗਾ ਕਰਾਂਗੇ ਉਹਨੂੰ ਤਾਂ ਲੈਸ।
ਠੀਕ ਹੈ। ਲਓ ਵੀ ਜਿਹੜਾ ਵੀਡੀਓ ਦੇਖ ਕੇ ਆਊਗਾ ਬਾਈ ਕਹਿੰਦਾ ਮੌਕੇ ਤੇ ਪੂਰਾ ਲੈਸ ਹੋ ਜਾਊਗਾ।
ਹੂੰ।
ਮਾਨ ਤਾਨ ਹਰੇਕ ਟਰੈਕਟਰ 'ਚ ਹੋ ਜਾਊਗਾ ਨਾ ਬਾਈ ਜੀ?
ਹਾਂਜੀ ਹਾਂਜੀ ਹਾਂਜੀ।
ਤੇ ਅੱਗੇ ਅੱਗੇ ਬਾਈ ਜੀ ਆਸਾ ਕੰਮ ਕਰੇ ਖਾਸਾ।
ਬਸ।
ਤੇ ਬਾਈ ਜੀ ਤੇ ਇਹ ਮਾਡਲ ਜੀ?
ਇਹ ਮਾਡਲ ਹੈਗਾ ਜੀ ਦੋ ਹਜ਼ਾਰ।
ਦੋ ਹਜ਼ਾਰ ਮਾਡਲ ਹੈਗਾ।
ਹਾਂਜੀ।
ਠੀਕ ਹੈ ਜੀ। ਬਾਡੀ ਲਾਈਨ ਦਾ ਸਹੀ ਹੈ ਬਾਈ?
ਸਾਰਾ ਓਰੀਜਨਲ ਟਰੈਕਟਰ ਹੈ ਜੀ।
ਠੀਕ ਹੈ, ਸਾਰਾ ਓਰੀਜਨਲ ਟਰੈਕਟਰ ਹੈਗਾ।
ਟਰੈਕਟਰ ਹੈ ਜਮਾਂ ਟਰੈਕਟਰ ਨਾਲ ਕੋਈ ਬਾਹ ਕੇ ਲੈ ਜੇ ਕਿ ਮਰਜ਼ੀ ਉਹ, ਕੋਈ ਐ ਨਹੀਂ ਹੈਗੀ।
ਤੇ ਬਾਕੀ ਸੁੱਕਾ ਪਿਆ ਨਾ ਬਾਈ ਜੀ ਜੇ ਗੱਲ। ਠੀਕ ਹੈ ਜੀ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਹੈਗੇ ਨੱਬੇ ਪੈਸੇ ਜੀ ਜੇ ਕੇ ਸੋਨਾ ਦੇ।
ਠੀਕ ਹੈ ਜੀ। ਲੈ ਵੀ ਜੇਕੇ ਸੋਨਾ ਦੇ ਨੱਬੇ ਪੈਸੇ ਟਾਇਰ ਪਏ ਨੇਗੇ ਤੇ ਬਾਕੀ ਕੰਡੀਸ਼ਨ ਦਾ ਸਾਰਾ ਓਰੀਜਨਲ ਹੈਗਾ।
ਮੂਹਰਲੇ ਹੈਗੇ ਸੱਠ ਕੁ ਪੈਸੇ।
ਠੀਕ ਹੈ, ਮੂਹਰਲੇ ਸੱਠ ਕੁ ਪੈਸੇ ਆ।
ਹਾਂਜੀ।
ਤੇ ਡਿਮਾਂਡ ਬਾਈ ਜੀ ਇਹਦੀ?
ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਜੀ।
ਇੱਕ ਲੱਖ ਤੇ ਪੈਂਹਠ ਹਜ਼ਾਰ ਦਾ।
ਪੈਂਹਠ ਹਜ਼ਾਰ ਰੁਪਈਆ ਜੀ, ਹਾਂਜੀ।
ਮੌਕੇ ਤੇ?
ਮੌਕੇ ਤੇ ਹੋ ਜੂ ਜੀ।
ਹਰੇਕ ਟਰੈਕਟਰ ਚ ਹੋ ਜਾਊਗਾ।
ਹਾਂਜੀ ਹਾਂਜੀ ਹਾਂ।
ਠੀਕ ਹੈ ਜੀ। ਤੇ ਲਓ ਵੀ ਅੱਗੇ ਹੈਗਾ ਸਵਰਾਜ ਸੱਤ ਸੌ ਪੈਂਤੀ। ਵੈਸੇ ਬਈ ਜਿਹੜਾ ਆ ਚਿਹਰਾ ਪਛਾਣ ਲਿਓ, ਸਵਰਾਜ ਸੱਤ ਸੌ ਪੈਂਤੀ ਦਾ ਕਿੰਗ ਆ ਨਾ ਜੀ।
ਹਾਂਜੀ ਹਾਂ।
ਜਿਹੜਾ ਮਰਜ਼ੀ ਲੈ ਜਾਓ ਬਾਈ ਸਵਰਾਜ ਸੱਤ ਸੌ ਪੈਂਤੀ, ਇੱਕ ਵਾਰੀ ਕਹਿ ਦਿਓ ਉਹੀ ਡਿਮਾਂਡ ਤੇ ਤੁਹਾਨੂੰ ਟਰੈਕਟਰ ਲਿਆ ਦੂਗਾ ਬਾਈ। ਤੇ ਇਹ ਮਾਡਲ ਬਾਈ ਜੀ?
ਇਹ ਕਿ ਛਿਆਨਵੇਂ ਮਾਡਲ ਹੈਗਾ।
ਇਹ ਮਾਡਲ ਛਿਆਨਵੇਂ ਵੀਰੇ। ਹਾਂਜੀ।
ਤਾਂ ਬਈ ਛਿਆਨਵੇਂ ਮਾਡਲ ਹੈਗਾ ਤੇ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਰੰਗ ਪੇਂਟ ਬਾਈ ਜੀ?
ਰੰਗ ਪੇਂਟ ਸਾਰਾ ਦਿਨ ਨਾਲ ਜਿੰਨਾ ਹੈਗਾ ਜੀ।
ਠੀਕ ਹੈ, ਇਹ ਵੀ ਓਰੀਜਨਲ ਹੀ ਹੈਗਾ।
ਓਰੀਜਨਲ ਹੀ ਹਾਂਜੀ।
ਠੀਕ ਹੈ, ਜਿੰਨੇ ਬਾਈ ਜੀ ਟਰੈਕਟਰ ਹੁੰਦੇ ਨੇ ਬਾਈ ਕੋਲੇ ਸਾਰੇ ਓਰੀਜਨਲ ਹੀ ਹੁੰਦੇ ਨੇ ਤਕਰੀਬਨ। ਜੇ ਹੋਇਆ ਵੀ ਮਾੜਾ ਮੋਟਾ ਟੱਚਿੰਗ ਬਚਿੰਗ ਤਾਂ ਬਾਈ ਦੱਸ ਕੇ ਦੇ ਦਿੰਦਾ ਗਾ। ਤੇ ਟਾਇਰ ਬਾਈ ਜੀ ਇਹਦੇ? ਟਾਇਰ ਜੀ?
ਬਸ ਟਾਇਰ ਇਹਦੇ ਵੀ ਲਾ ਲਓ ਵੀ ਇਹ ਤਾਂ ਨੱਬੇ ਪਚਾਨਵੇਂ ਪੈਸੇ ਹੈਗੇ ਨੇ ਜੀ।
ਠੀਕ ਹੈ, ਫਰੰਟ ਤਾਂ ਜਮਾ ਨਵੀਂ ਹੈ ਨਾ ਜੀ?
ਮੂੰਹ ਇਹ ਨਵੇਂ ਜਮਾ।
ਠੀਕ ਹੈ ਜੀ, ਲਓ ਵੀ ਫਰੰਟ ਤਾਂ ਜਮਾ ਨਵੇਂ ਹੈਗਾ ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ ਟਰੈਕਟਰ ਦੀ।
ਹੂੰ।
ਤੇ ਨੰਬਰ ਹੈਗਾ ਪੀ ਬੀ ਤੇਰਾਂ, ਸੰਗਰੂਰ ਦਾ ਨੰਬਰ ਹੈਗਾ।
ਤੇਰਾ ਸੰਗਰੂਰ ਦਾ ਨੰਬਰ ਹੈ। ਹਾਂਜੀ।
ਛਿਆਨਵੇਂ ਮਾਡਲ ਹੈ ਨਾ ਬਾਈ ਜੀ?
ਛਿਆਨਵੇਂ ਮਾਡਲ ਜੀ।
ਠੀਕ ਹੈ ਜੀ, ਲਓ ਵੀ ਬਾਕੀ ਸਿੰਗਲ ਪਾਈਪ ਲੱਗੀ ਹੋਈ ਹੈਗੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦਾ ਡੇਢ ਲੱਖ ਰੁਪਈਆ ਜੀ।
ਡੇਢ ਲੱਖ ਰੁਪਈਆ।
ਹਾਂਜੀ।
ਠੀਕ ਹੈ ਜੀ, ਲਓ ਵੀ ਡੇਢ ਲੱਖ ਰੁਪਈਆ। ਜੇ ਇਹਦੇ ਬਜਟ ਦਾ ਟਰੈਕਟਰ ਜੇ ਕਿਸੇ ਕੋਲੇ ਹੋਇਆ ਬਾਈ ਜੀ, ਉਹ ਵੀ ਕਟਵਾ ਸਕਦਾ ਗਾ।
ਹਾਂ, ਕਟਵਾ ਸਕਦਾ ਜੀ ਕੋਈ। ਹਾਂਜੀ ਹਾਂ, ਕਰ ਕਰ ਲਿਜਾ ਸਕਦਾ ਜੀ, ਕਦੋਂ ਮਰਜ਼ੀ ਉਹ ਕਰ ਸਕਦਾ ਕੋਈ।
ਠੀਕ ਹੈ ਜੀ, ਮਤਲਬ ਬਦਲਾ ਸਦਲੀ ਕਰਕੇ ਲਿਜਾ ਸਕਦਾ ਗਾ। ਠੀਕ ਹੈ ਜੀ, ਇੰਜਨ ਗੇਅਰ ਤਾਂ ਵਧੀਆ ਬਾਈ?
ਹਾਂਜੀ ਹਾਂ, ਬਾਕੀ ਮੈਂ ਕਹਿੰਦਾ ਜੀ ਜਮਾ ਕਿਸੇ ਕੱਲੋਂ ਤੂੰ ਦੀ ਆਵਾਜ਼ ਵੀ ਨਹੀਂ ਹੈ ਜੀ।
ਠੀਕ ਹੈ ਜੀ, ਚੂੰਦੀ ਬਾਜੂ ਨਹੀਂ ਹੈਗੀ, ਪਰ ਕਿ ਤਸੱਲੀ ਕਰਕੇ ਲੈ ਕੇ ਜਾਓ ਜਿਹੜਾ ਟਰੈਕਟਰ ਵੀ ਲੈ ਕੇ ਆਉਣਾ ਹੈ ਨਾ ਬਾਈ ਜੀ।
ਹੂੰ ਹੂੰ। ਤਸੱਲੀ ਕਰਕੇ ਬਸ। ਹਾਂਜੀ ਹਾਂਜੀ ਹਾਂਜੀ।
ਤੇ ਅੱਗੇ ਹੈਗਾ ਬਾਈ ਜੀ ਮਹਿੰਦਰਾ ਪੰਜ ਸੌ ਪਚਾਸੀ। ਤੇ ਕਮੈਂਟ ਆਈ ਸੀ ਬਾਈ ਜੀ ਸਾਨੂੰ ਮਹਿੰਦਰਾ ਪੰਜ ਸੌ ਪਚਾਸੀ ਦਿਖਾਇਓ।
ਪਚਾਸੀ, ਹਾਂਜੀ।
ਲਓ ਬਾਈ ਜੀ, ਮਹਿੰਦਰਾ ਪੰਜ ਸੌ ਪਚਾਸੀ ਵੀ ਤੁਹਾਡੇ ਵਾਸਤੇ ਦਿੱਤਾ। ਤੇ ਇਹ ਮਾਡਲ ਬਾਈ ਜੀ?
ਇਹ ਨੜਿਨਵੇਂ ਮਾਡਲ ਹੈ ਜੀ, ਡਬਲ ਕਲੱਚ ਹੈ।
ਠੀਕ ਹੈ ਜੀ, ਡਬਲ ਕਲੱਚ ਹੈਗਾ, ਨੜਿਨਵੇਂ ਮਾਡਲ ਹੈਗਾ, ਸੇ ਝਰੀ ਹੈਗਾ, ਜਿਹਦੀ ਡਿਮਾਂਡ ਵੱਧ ਹੈਗੀ।
ਛੇ ਝਰੀ ਹੈ। ਹਾਂਜੀ। ਇਹਦੀ ਬਸ ਐਂ ਲਾ ਲਓ ਢਾਈ ਲੱਖ ਰੁਪਈਆ ਇਹਦੀ ਉਹ ਮਾਡਲ ਜੀ।
ਠੀਕ ਹੈ ਜੀ, ਤੇ ਟਾਇਰ ਬਾਈ ਜੀ ਇਹਦੇ?
ਟਾਇਰ ਹੋਣਗੇ ਨੱਬੇ ਪੈਸੇ ਗੁੱਡੀਅਰ ਦੇ ਜੀ।
ਠੀਕ ਹੈ ਜੀ, ਗੁੱਡੀਅਰ ਦੇ ਨੱਬੇ ਪੈਸੇ ਟਾਇਰ ਨੇ।
ਟਾਇਰ ਨੇ ਤੇਰਾਂ ਵਾਲੇ ਟਾਇਰ ਨੇ।
ਤੇਰਾਂ ਵਾਲੇ ਟਾਇਰ ਹੈ ਬਾਈ ਜੀ? ਠੀਕ ਹੈ ਜੀ, ਤੇਰਾਂ ਵਾਲੇ ਟਾਇਰ ਹੈਗੇ। ਬਾਕੀ ਦੇਖ ਸਕਦੇ ਹੋ ਕਿ ਕੰਡੀਸ਼ਨ ਪੂਰੀ ਸਾਫ਼ ਹੈ ਵੀ ਟਰੈਕਟਰ ਦੀ। ਲਓ ਵੀ ਬਾਡੀ ਲਾਈਨ ਦਾ ਵੀ ਓਕੇ ਪਿਆ, ਕੋਈ ਐਦਾਂ ਨਹੀਂ ਹੈਗਾ ਵੀ ਕੰਡੀਸ਼ਨ ਕਿਤੋਂ ਪਾਸੇ ਖਰਾਬ ਹੋਊਗੀ।
ਹਾਂ, ਕੋਈ ਮਗਰੋਂ ਲਿੰਕਾਂ ਲੁੰਕਾਂ ਦਿਖਾ ਦੇ, ਸਾਰਾ ਕੁਛ ਐ ਪਿਆ।
ਠੀਕ ਹੈ ਜੀ, ਤੇ ਮਗਰਾਟ ਵਗੈਰਾ ਵੀ ਪੂਰੇ ਸਾਫ਼ ਨੇ ਬਾਈ ਜੀ?
ਹਾਂ ਹਾਂ, ਨਾਲ ਦੇ ਰਹੇ ਨਾਲ ਮਗਰਾਟ ਨੇ ਕੋਈ ਐ ਜੀ ਗੱਲ।
ਠੀਕ ਹੈ ਜੀ, ਲੈ ਵੀ ਨਾਲ ਦੇ ਓਰੀਜਨਲ ਹੀ ਮਗਰਾਟ ਨੇਗੇ।
ਹੂੰ।
ਲਓ ਬਾਈ ਜੀ, ਡੰਡਾ ਡਰਾਵਲ ਫੱਟੀ, ਡੰਡਾ ਡਰਾਵਲ ਫੱਟੀ ਹਰੇਕ ਨਾਲ ਮਿਲੂਗੀ ਮਿਲੂਗਾ।
ਹਾਂਜੀ ਹਾਂਜੀ ਹਾਂਜੀ, ਸਾਰਾ ਕੁਛ ਰੇਟ ਨਾਲ ਹੀ ਮਿਲੂ।
ਠੀਕ ਹੈ ਜੀ, ਤੇ ਛਤਰੀ ਵਗੈਰਾ ਵੀ ਤੁਸੀਂ ਦੇਖ ਸਕਦੇ ਹੋ ਕਿ ਤਿੰਨ ਚਾਰ ਟਰੈਕਟਰ ਮਗਰ ਹੈਗੀ ਹੈਗੀ। ਤੇ ਅੱਗੇ ਹੈਗਾ ਬਾਈ ਜੀ ਉਨਾਹਠ ਗਿਆਰਾਂ। ਤੇ ਲਓ ਬਾਈ ਜੀ, ਤੇ ਜਿਵੇਂ ਕਹੀਏ ਬਾਈ ਜੀ ਸਿੱਧੂ ਮੂਸੇ ਵਾਲੇ ਦੀ ਪਹਿਲੀ ਪਸੰਦ, ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਦੋ ਲੱਖ ਪੈਂਹਠ ਹਜ਼ਾਰ ਰੁਪਈਆ ਜੀ।
ਤੇ ਮਾਡਲ ਜੀ?
ਨੜਿਨਵੇਂ ਜੀ।
ਠੀਕ ਹੈ ਜੀ, ਲਓ ਵੀ ਬਾਕੀ ਤਿਆਰ ਹੋਇਆ ਹੋਇਆ ਨਾ ਬਾਈ ਸਾਰਾ?
ਹਾਂਜੀ, ਸਾਰਾ ਤਿਆਰ ਹੋਇਆ ਜੀ, ਇਹ ਤੋਂ ਲਾ ਕੇ ਜੱਡ ਜੀ।
ਠੀਕ ਹੈ ਜੀ, A to Z ਸਾਰਾ ਤਿਆਰ ਹੋਇਆ ਹੋਇਆ ਹੈਗਾ।
ਨੰਬਰ ਇਹ ਵੀ ਹਰਿਆਣਾ ਹੀ ਹੈ।
ਹਰਿਆਣਾ ਨੰਬਰ ਹੈਗਾ।
ਹਾਂਜੀ ਹਾਂ।
ਤੇ ਟਾਇਰ ਬਾਈ ਜੀ ਇਹਦੇ?
ਟਾਇਰ ਲਾ ਲਓ ਵੀ ਜੇ ਕੇ ਸੋਨਾ ਦੇ ਹੈਗੇ ਨੇ ਪਚਾਸੀ ਕੁ ਪੈਸੇ ਟਾਇਰ ਮੰਨ ਕੇ ਚੱਲ ਪਓ।
ਠੀਕ ਹੈ ਜੀ, ਪਚਾਸੀ ਕੁ ਪੈਸੇ ਟਾਇਰ ਨੇਗੇ ਤੇ ਸੋਲਾਂ ਦੇ ਟਾਇਰਾਂ 'ਚ ਹੈ ਜੀ।
ਹਾਂ, ਸੋਲਾਂ ਦੇ ਟਾਇਰਾਂ ਦੇ ਜੀ।
ਠੀਕ ਹੈ ਜੀ, ਸੋਲਾਂ ਦੇ ਟਾਇਰਾਂ 'ਚ ਹੈਗਾ ਤੇ ਪਾਵਰ ਸਟੀਅਰਿੰਗ ਆ ਨਾ ਬਾਈ ਜੀ?
ਹਾਂਜੀ ਹਾਂਜੀ।
ਠੀਕ ਹੈ, ਲਓ ਵੀ ਪਾਵਰ ਸਟੀਅਰਿੰਗ ਹੈਗਾ ਤੇ ਕੰਡੀਸ਼ਨ ਦਾ ਪੂਰਾ ਦੇਖ ਸਕਦੇ ਹੋਗੇ, ਸਾਫ ਹੈਗਾ ਤੇ ਤਿਆਰ ਕਰਵਾਇਆ ਹੋਇਆ ਹੈਗਾ। ਤੇ ਮੌਕੇ ਤੇ ਮਾਣ ਤਾਨ ਬਈ?
ਮੌਕੇ ਤੇ ਦੇ ਦਾਂਗੇ ਜੀ, ਕਰ ਦੇ ਦਾਂਗੇ ਢਾਈ ਕੁ ਲੱਖ ਰੁਪਏ ਦਾ ਮੌਕੇ ਤੇ।
ਠੀਕ ਹੈ ਜੀ, ਲਓ ਵੀ ਪਹਿਲੇ ਟਰੈਕਟਰ ਚੋਂ ਆਖਿਆ ਬਾਈ ਨੇ ਪੰਦਰਾਂ ਹਜ਼ਾਰ ਰੁਪਏ ਛੂਟ, ਬਾਕੀ ਮੌਕੇ ਤੇ ਮਾਣ ਤਾਨ ਹਰੇਕ ਟਰੈਕਟਰ ਚੋਂ ਹੋ ਜਾਊਗਾ ਬਾਈ।
ਹੂੰ।
ਹੋ ਜੀ, ਬਾਕੀ ਦੇਖ ਸਕਦੇ ਹੋਗੇ।
ਤੇ ਪਾਵਰ ਵਧੀਆ ਹੋਇਆ ਬਾਈ ਜੀ?
ਪਾਵਰ ਹਾਂਜੀ ਹਾਂ, ਰੇ ਨਾਲ ਹੋਇਆ, ਵਧੀਆ ਨਹੀਂ ਹੋ ਗਿਆ।
ਠੀਕ ਹੈ ਜੀ, ਲੈ ਵੀ ਇਹ ਨਹੀਂ ਹੈਗਾ।
ਹਾਂ ਵੀ ਪਾਸੇ ਪਾਸੇ ਵੀ ਪਾਸੇ ਤੋਂ ਨਹੀਂ ਹੋਇਆ ਵਾ, ਥੱਲਿਓਂ ਹੋਇਆ ਵਾ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਹੈ ਜੀ। ਤੇ ਜਿਵੇਂ ਆਪਾਂ ਕਹਿ ਲਈਏ ਨਾ, ਕੋਈ ਪਾਈਪਾਂ ਵਗੈਰਾ ਹੀ ਨਹੀਂ ਲਮਕਾ ਜਾਂਦੀਆਂ ਨਾ ਜੀ?
ਹਾਂਜੀ ਹਾਂ, ਇਹ ਤਾਂ।
ਠੀਕ ਹੈ ਜੀ ਸਰ, ਬਾਕੀ ਚੈੱਕ ਕਰ ਲਓ ਬਾਈ ਜੀ, ਤੇ ਓਕੇ ਰਿਪੋਰਟ ਆ ਗਈ। ਤੇ ਇਹ ਤੋਂ ਬਿਨਾਂ ਬਈ ਹੋਰ ਵੀ ਟਰੈਕਟਰ ਹੁੰਦੇ ਨੇ ਆਪਣੇ ਕੋਲੇ?
ਹਾਂ, ਬਸ ਆਈ ਜਾਂਦੇ ਜਾਈ ਜਾਂਦੇ ਬਸ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਪਿੰਡ ਬਾਈ ਜੀ?
ਪਿੰਡ ਜੋਧਪੁਰ ਜੀ, ਚੀਮਾ ਜੋਧਪੁਰ ਬਰਨਾਲੇ ਦੇ ਕੋਲੇ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਰਨਾਲੇ ਤੋਂ ਕਿੰਨੇ ਕਿਲੋਮੀਟਰ ਪੈ ਜਾਂਦਾ?
ਬਰਨਾਲੇ ਤੋਂ ਪੈਂਦਾ ਛੇ ਸੱਤ ਅੱਠ ਕਿਲੋਮੀਟਰ ਲਾ ਲਓ ਬਸ।
ਠੀਕ ਹੈ ਜੀ।
ਹਾਂਜੀ ਜੋਧ ਹਾਂ ਜੀ, ਹਾਂਜੀ, ਇੱਕੋ ਅੱਡਾ ਜੋਧਪੁਰ ਚੀਮੇ ਦੇ ਇੱਕੋ ਅੱਡਾ ਜੀ।
ਜੋਧਪੁਰ ਠੀਕ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਈ ਭੋਲੇ, ਬਹੁਤ ਬਹੁਤ ਧੰਨਵਾਦ ਜੀ, ਗੱਲ ਕਰਕੇ ਬਹੁਤ ਲੱਗਿਆ।
ਹਾਂਜੀ। ਅੱਛਾ ਜੀ, ਹਾਂਜੀ, ਠੀਕ ਹੈ।
ਚਲੋ ਬਾਈ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।